ਆਮ ਲੋਕਾਂ ਦੀ ਮਦਦ ਦੇ ਨਾਲ ਪੰਜਾਬ ਨੂੰ ਪੂਰੀ ਤਰ੍ਹਾਂ ਜੁਰਮ ਮੁਕਤ ਸੂਬਾ ਬਣਾਉਣ ਦੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਮਿਸ਼ਨ ਸੰਪਰਕ ਤਹਿਤ ਸਥਾਨਕ ਸਬ ਡਿਵੀਜ਼ਨ ਅੰਦਰ ਪੁਲਿਸ ਅਧਿਕਾਰੀਆਂ ਵੱਲੋਂ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਸਮਾਜ ਦੀ ਸੁਰੱਖਿਆ ਲਈ ਸੁਚੇਤ ਹੋ ਕੇ ਨਸ਼ੇੜੀਆਂ ਤੇ ਅਪਰਾਧੀ ਕਿਸਮ ਦੇ ਵਿਅਕਤੀਆਂ ਦੀਆਂ ਗਤੀਵਿਧੀਆਂ ਉੱਤੇ ਨਜ਼ਰ ਰੱਖਣ ਦਾ ਸੱਦਾ ਦਿੱਤਾ ਜਾ ਰਿਹਾ ਹੈ। ਇਸ ਮੁਹਿੰਮ ਤਹਿਤ ਡੀ.ਐੱਸ.ਪੀ. ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਅੱਜ ਸ਼ਹਿਰ ਦੇ ਕੌਂਸਲਰਾਂ ਅਤੇ ਹੋਰ ਮੋਹਤਬਰ ਵਿਅਕਤੀਆਂ ਦੇ ਨਾਲ ਮੀਟਿੰਗ ਕਰਦਿਆਂ ਉਹਨਾਂ ਨੂੰ ਇਸ ਮਿਸ਼ਨ ਦਾ ਹਿੱਸਾ ਬਣਨ ਲਈ ਸਹਿਯੋਗ ਮੰਗਿਆ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਆਮ ਲੋਕ ਪੁਲਿਸ ਦੀ ਇਸ ਮੁਹਿੰਮ ਦਾ ਹਿੱਸਾ ਬਣ ਕੇ ਆਪਣਾ ਫਰਜ਼ ਨਿਭਾਉਣ ਲਈ ਅੱਗੇ ਆਉਣਗੇ, ਤਾਂ ਇਹ ਮੁਹਿੰਮ ਸਮਾਜ ਨੂੰ ਅਪਰਾਧ ਤੇ ਨਸ਼ਾ ਮੁਕਤ ਕਰਨ ਦੇ ਵਿੱਚ ਵੱਡੀ ਮਦਦਗਾਰ ਸਾਬਤ ਹੋ ਸਕਦੀ ਹੈ। ਇਸ ਮੌਕੇ ਹਾਜ਼ਰ ਕੌਂਸਲਰ ਅਤੇ ਪਤਵੰਤਿਆਂ ਨੇ ਭਰੋਸਾ ਦਿੱਤਾ ਕਿ ਉਹ ਆਪਣੇ ਪੱਧਰ ਤੇ ਵੀ ਇਸ ਮੁਹਿੰਮ ਨੂੰ ਕਾਮਯਾਬ ਕਰਨ ਲਈ ਪੂਰਾ ਸਹਿਯੋਗ ਕਰਨਗੇ।
ਜੀ ਇਹ ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਵੱਲੋਂ ਇਹ ਸੰਪਰਕ ਪ੍ਰੋਗਰਾਮ ਦੇ ਤਹਿਤ ਸਟਰੀਟ ਕ੍ਰਾਈਮ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਸਮਰਾਲਾ ਲੋਕਲ ਸ਼ਹਿਰ ਦੇ ਜਿਹੜੇ ਐਮਸੀ ਸਾਹਿਬਾਨ, ਹੋਰ ਪਤਵੰਤੇ ਸੱਜਣ ਜਿਹੜੇ ਆ, ਉਹਦੇ ਨਾਲ ਸਰਾਊਂਡਿੰਗ ਜਿਹੜੇ ਇੱਕ ਦੋ ਪਿੰਡ ਆ, ਉਹਨਾਂ ਦੇ ਬੰਦਿਆਂ ਨੇ ਜਿਹੜੀ ਸ਼ਿਰਕਤ ਕੀਤੀ ਹੈ ਮੀਟਿੰਗ ਦੇ ਵਿੱਚ, ਜਿਨ੍ਹਾਂ ਨੂੰ ਸੂਚਿਤ ਕੀਤਾ ਗਿਆ ਜਿਵੇਂ ਕੋਈ ਸਟਰੀਟ ਕ੍ਰਾਈਮ ਵਾਰ-ਵਾਰ ਹੁੰਦੇ ਆ। ਭਾਵੇਂ ਸਮਰਾਲੇ ਦੇ ਅਸੀਂ ਸਾਡੇ 100% ਅਸੀਂ ਸਟਰੀਟ ਕ੍ਰਾਈਮ ਜਿਹੜੇ ਟ੍ਰੇਸ ਕੀਤੇ ਹੋਏ ਆ, ਬੰਦੇ ਜਿਹੜੇ ਬਿਹਾਈਂਡ ਦਾ ਬਾਰ ਨੇ, ਜੇਲ੍ਹ ਦੇ ਵਿੱਚ ਨੇ, ਪਰ ਫਿਰ ਵੀ ਫਿਊਚਰ ਦੇ ਲਈ ਇਹਨਾਂ ਨੂੰ ਅਲਰਟ ਕੀਤਾ ਹੈ ਵੀ ਸਾਰੇ ਆਪਣੇ ਮੁਹੱਲੇ ਵਾਈਜ਼ ਮੀਟਿੰਗਾਂ ਕਰਕੇ ਵੀ ਕਿਸੇ ਵੀ ਅਨਨੋਨ ਬੰਦੇ ਦੇ ਜਿਹੜਾ ਗੇਟ ਨਾ ਖੋਲ੍ਹਣ, ਕਿਸੇ ਨੂੰ ਐਵੇਂ ਅੰਦਰ ਨਾ ਘਰੇ ਨਾ ਵਾੜਨ ਬਿਨਾਂ ਤਸਦੀਕ ਤੋਂ। ਉਸ ਤੋਂ ਬਿਨਾਂ ਜੇ ਉਹਨਾਂ ਦੇ ਗਲੀ ਮੁਹੱਲੇ ਦੇ ਵਿੱਚ ਕੋਈ ਅਨਨੋਨ ਬਾਹਰਲਾ ਬੰਦਾ, ਸਸਪੈਕਟਡ ਬੰਦਾ ਆਉਂਦਾ, ਇਮੀਡੀਏਟਲੀ ਸਾਨੂੰ ਫੋਨ ਕਰਨ ਜਾਂ ਮੁਹੱਲੇ ਵਾਲੇ ਆਪ ਵੀ ਰੋਕ ਕੇ ਉਹਦੀ ਵੈਰੀਫਿਕੇਸ਼ਨ ਕਰ ਸਕਦੇ ਆ। ਤੇ ਨਸ਼ਿਆਂ ਦੇ ਰਿਗਾਰਡਿੰਗ ਵੀ ਜੇ ਕਿਸੇ ਦੇ ਆਂਢ ਗੁਆਂਢ 'ਚ ਕੋਈ ਨਸ਼ਾ ਵੇਚਣ ਆਉਂਦਾ, ਕੋਈ ਕਿਸੇ ਦਾ ਬੱਚਾ ਨਸ਼ਾ ਕਰਦਾ, ਤੇ ਉਹਨੂੰ ਤਾਂ ਅਸੀਂ ਹਮੇਸ਼ਾ ਹੀ ਪਹਿਲਾਂ ਤੋਂ ਕਹਿ ਰਹੇ ਵੀ ਦਾਖਲ ਹੀ ਕਰਾਵਾਂਗੇ। ਜੇ ਕੋਈ ਵੇਚਣ ਵਾਲਾ, ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਸਾਨੂੰ ਦੇਣ ਤਾਂ ਕਿ ਉਹਨੂੰ ਬੁੱਕ ਕਰਕੇ ਅੰਦਰ ਭੇਜਿਆ ਜਾਏ, ਜਿਹੜੀ ਸਾਡੀ ਹੈ ਨਸ਼ਿਆਂ ਦੀ ਸਪਲਾਈ ਲਾਈਨ ਨੂੰ ਬ੍ਰੇਕ ਕੀਤਾ ਜਾਏ।
ਸਰ, ਕਈ ਕੌਂਸਲਰਾਂ ਵੱਲੋਂ ਨਸ਼ਿਆਂ ਦੇ ਆਪਣੇ ਏਰੀਏ 'ਚ ਨਸ਼ਿਆਂ ਦੇ ਵਿਕਣ ਦੀ ਜਾਂ ਕਰਨ ਦੀ ਗੱਲ ਕਹੀ ਗਈ ਹੈ, ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ ਨਾ?
ਨਹੀਂ, ਅਸੀਂ ਤਾਂ ਟਾਈਮ ਬਾਏ ਟਾਈਮ ਸਾਡੇ ਕੋਲ ਜਿੰਨੀ ਇਨਫੋਰਮੇਸ਼ਨ ਅਸੀਂ ਆਪਣੇ ਤੌਰ ਤੇ ਵੀ ਡਿਵੈਲਪ ਕਰਦੇ ਹਾਂ, ਬਿਲਕੁਲ ਸਖਤ ਕਾਰਵਾਈ ਕਰਦੇ ਹਾਂ। ਸਾਡੇ ਜਿਵੇਂ ਅੱਜ ਵੀ ਕਿਉਂਕਿ ਮੀਟਿੰਗਾਂ ਅਸੀਂ ਪਾਰਟ ਵਾਈਜ਼ ਪਹਿਲਾਂ ਵੀ ਕੀਤੀਆਂ, ਪਹਿਲੇ ਇਸ ਬੀਬੀ ਵੱਲੋਂ ਪਹਿਲਾਂ ਕੋਈ ਸਾਡੇ ਧਿਆਨ 'ਚ ਨਹੀਂ ਲਿਆਂਦਾ ਗਿਆ, ਇੱਕ ਸਸਪੈਕਟ ਬਾਰੇ ਜਿਹੜਾ ਸਾਡੇ ਧਿਆਨ 'ਚ ਲਿਆਂਦਾ ਗਿਆ, ਬਿਲਕੁਲ ਸਖਤ ਕਾਰਵਾਈ ਕਰਾਂਗੇ। ਇਹਦੇ ਵਿੱਚ ਹੁਣ ਅਸੀਂ ਆਹ ਜਿਹੜੇ ਸਕੂਲ ਨੇ, ਜਦੋਂ ਛੁੱਟੀ ਦਾ ਟਾਈਮ ਹੈ, ਸਕੂਲ ਲੱਗਣ ਦਾ ਟਾਈਮ ਹੈ, ਉਦੋਂ ਅਸੀਂ ਆਪਣੀ ਫੋਰਸ ਜਿਹੜੀ ਆ ਨਾਕੇ ਉੱਤੇ ਲਵਾਏ ਆ। ਜਿਹੜੇ ਕੋਈ ਪਟਾਕੇ ਮਾਰਨ ਵਾਲਾ ਆ, ਅਵਾਰਾਗਰਦੀ ਕਰਨ ਵਾਲੇ ਆ, ਉਹਨਾਂ ਤੇ ਜਿਹੜੀ ਹੈ ਸਖਤੀ ਕੀਤੀ ਹੈ। ਤੇ ਇਸ ਤੋਂ ਬਿਨਾਂ ਪੈਟਰੋਲਿੰਗ ਜਿਹੜੀ ਆਪਾਂ ਗੱਲ ਕਰਦੇ ਆ, ਰਾਤ ਨੂੰ ਮੇਰੇ ਖਿਆਲ ਜੇ ਤੁਸੀਂ ਬਾਹਰ ਨਿਕਲਦੇ ਹੋ ਤਾਂ ਦੇਖਿਆ ਹੋਊਗਾ, ਆਪਣੇ ਚੌਂਕ ਦੇ ਵਿੱਚ ਹਮੇਸ਼ਾ ਗੱਡੀ ਸਟੇਸ਼ਨ ਜਿਹੜੀ ਹੁੰਦੀ ਹੈ ਤੇ ਚੈੱਕ ਕਰਦੀ ਹੈ। ਇਹ ਗੱਡੀ ਪੂਰੇ ਸ਼ਹਿਰ ਦਾ ਜਿਹੜਾ ਗੇੜਾ ਲਾਉਂਦੀ ਹੈ। ਜਦੋਂ ਗੇੜਾ ਲਾਉਣ ਵਾਲੀ ਗੱਡੀ ਚੌਂਕ 'ਚ ਆ ਕੇ ਖੜ੍ਹ ਜਾਂਦੀ, ਫਿਰ ਦੂਜੀ ਗੱਡੀ ਪੂਰਾ ਜਿਹੜੀ ਪੈਟਰੋਲਿੰਗ ਕਰਦੀ। ਸ਼ਹਿਰ ਅਸੀਂ ਰਾਤ ਨੂੰ ਆਪਣਾ ਸਾਰਾ ਕਵਰ ਕੀਤਾ। ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ ਕਾਂਗਰਸ ਸਮਰਾਲਾ, ਕੌਂਸਲਰ ਵਾਰਡ ਨੰਬਰ 4 ਸਮਰਾਲਾ। ਅੱਜ ਜਿਹੜਾ ਡੀਐਸਪੀ ਦਫ਼ਤਰ ਸਮਰਾਲਾ ਸਾਡੇ ਇੱਥੇ ਮੀਟਿੰਗ ਹੋਈ ਆ ਡੀਐਸਪੀ ਸਾਹਿਬ ਦੀ ਮੌਜੂਦਗੀ 'ਚ। ਅੱਜ ਸਾਰੇ ਹੀ ਐਮਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਬੁਲਾਇਆ ਗਿਆ। ਜਿਹੜੀਆਂ ਸ਼ਹਿਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਨਸ਼ਾ ਵਿਕ ਰਿਹਾ ਤੇ ਮੋਟਰਸਾਈਕਲ ਦੇ ਪਟਾਕੇ ਵਜਾ ਰਹੇ ਨੇ, ਉਹਦੇ ਸਬੰਧ ਵਿੱਚ ਅੱਜ ਮੀਟਿੰਗ ਕੀਤੀ ਗਈ ਹੈ। ਡੀਐਸਪੀ ਸਾਹਿਬ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਜਿਹੜੇ ਵੀ ਕੋਈ ਗੈਰ ਜਿਹੜੇ ਧੰਦਾ ਕਰਦੇ ਨੇ ਜਾਂ ਕੋਈ ਜਿਹੜਾ ਬੁਲਟ ਦੇ ਪਟਾਕੇ ਚਲਾਉਂਦੇ ਨੇ, ਵੀ ਅਸੀਂ ਤੁਹਾਡੇ ਨਾਲ ਆ। ਜਿਹੜਾ ਵੀ ਸਾਨੂੰ ਕੋਈ ਬੰਦਾ ਪਤਾ ਲੱਗੂਗਾ, ਉਹ ਸਾਰੇ ਐਮਸੀ ਤੇ ਜਿੰਨੇ ਵੀ ਮੋਹਤਬਰ ਬੰਦੇ ਨੇ, ਸਾਰੇ ਤੁਹਾਨੂੰ ਪੁਲਿਸ ਦੀ ਪੂਰੀ ਮਦਦ ਕਰਨਗੇ। ਅਸੀਂ ਪੁਲਿਸ ਦੀ ਪੂਰੀ ਮਦਦ ਕਰਾਂਗੇ। ਡੀਐਸਪੀ ਸਾਹਿਬ ਵੀ ਸਾਡੇ ਸਮਰਾਲਾ ਦੇ ਬਹੁਤ ਵਧੀਆ ਨੇ, ਉਹ ਵੀ ਨਸ਼ਿਆਂ ਦੇ ਬਹੁਤ ਖਿਲਾਫ ਨੇ, ਬਾਰ-ਬਾਰ ਕੈਂਪ ਲਾ ਰਹੇ ਨੇ, ਬਾਰ-ਬਾਰ ਮੀਟਿੰਗਾਂ ਕਰ ਰਹੇ ਨੇ ਪੰਜਾਬ ਪੁਲਿਸ। ਤੇ ਅਸੀਂ ਬਾਕੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜੇ ਕੋਈ ਤੁਹਾਡੇ ਕੈਮਰੇ ਲੱਗੇ ਉਹਨਾਂ ਨੂੰ ਕੈਮਰੇ ਤੁਹਾਡੇ ਚੱਲਦੇ ਹੋਣ ਤੇ ਜੇ ਤੁਹਾਨੂੰ ਕੋਈ ਬਾਹਰਲਾ ਬੰਦਾ ਦਿਖਦਾ ਤਾਂ ਤੁਸੀਂ ਜਿਹੜੇ ਪੁਲਿਸ ਨੂੰ ਜਾਂ ਆਪਣੇ ਵਾਰਡ ਦੇ ਕੌਂਸਲਰ ਨੂੰ ਇਤਲਾਹ ਦਵੋ। ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਲੱਗਦਾ, ਉਹਦੇ ਲਈ ਵੀ ਪੁਲਿਸ ਐਸਐਚਓ ਸਮਰਾਲਾ ਜਾਂ ਡੀਐਸਪੀ ਸਮਰਾਲਾ ਨੂੰ ਇਤਲਾਹ ਦਵੋ।
ਨਸ਼ੇ ਦੇ ਖਿਲਾਫ ਕਾਫੀ ਦੇਰ ਤੋਂ ਇਕਜੁੱਟ ਹੋ ਕੇ ਜਿਹੜਾ ਇਹ ਚਲਾਇਆ ਗਿਆ, ਪਰ ਫਿਰ ਵੀ ਨਸ਼ਾ ਵਿਕ ਰਿਹਾ ਸ਼ਹਿਰ 'ਚ, ਕੀ ਕਾਰਨ ਹੈ?
ਨਸ਼ਾ ਫਿਰ ਕੋਈ ਬਜਣੀ ਅੱਗੇ ਨਾਲੋਂ ਤਾਂ ਫਿਰ ਵੀ ਕੁਝ ਥੋੜੀ ਠੱਲ ਪਈ ਹੈ ਨਸ਼ੇ ਨੂੰ, ਪਰ ਨਸ਼ਾ ਪਤਾ ਨਹੀਂ ਕਿੱਥੋਂ ਆ ਰਿਹਾ, ਪਤਾ ਇਹ ਸਮਝ ਨਹੀਂ ਆ ਰਹੀ। ਜੇ ਸਾਨੂੰ ਇਹਦਾ ਪਤਾ ਲੱਗੂਗਾ ਤਾਂ ਅਸੀਂ ਬਿਲਕੁਲ ਪੁਲਿਸ ਦੀ ਪੂਰੀ ਖੁੱਲ੍ਹ ਕੇ ਮਦਦ ਕਰਾਂਗੇ।